ਬਾਬਾ ਅਜੀਤ ਸਿੰਘ ਜੀ, ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਦੇ ਕਿ ਸ਼ਹੀਦੀ ਦਿਨ ਚੱਲ ਰਹੇ ਨੇ। ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਪਰਿਵਾਰ ਦੇ ਵਿਛੋੜੇ ਤੇ ਸ਼ਹੀਦੀ ਦਿਨ ਚੱਲ ਰਹੇ ਨੇ, ਜਿਹੜੇ ਕਿ ਦਸੰਬਰ ਲਾਸਟ ਵਿੱਚ ਆਉਂਦੇ ਨੇ। ਤੇ ਇਸ ਸਮੇਂ ਸ੍ਰੀ ਫਤਿਹਗੜ੍ਹ ਸਾਹਿਬ ਵੀ ਬਹੁਤ ਇਕੱਠ ਹੁੰਦਾ ਤੇ ਸੰਗਤ ਪਿਆਰ ਨਾਲ ਜਾਂਦੀ ਤੇ ਉੱਥੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਦੀ, ਜਿੱਥੇ ਭਗਵੰਤ ਮਾਨ ਵੀ ਪਹੁੰਚਿਆ। ਭਗਵੰਤ ਮਾਨ ਨੇ ਵੀਡੀਓ ਸ਼ੇਅਰ ਕੀਤੀ, ਸਭ ਤੋਂ ਪਹਿਲਾਂ ਉਹ ਦੇਖੋ ਤੁਸੀਂ, ਤੇ ਉਸ ਤੋਂ ਬਾਅਦ ਗੱਲ ਕਰਾਂਗੇ ਲੋਕਾਂ ਦੇ ਸਵਾਲਾਂ ਦੀ। ਆਖਰ ਤੱਕ ਸਾਡੇ ਨਾਲ ਜ਼ਰੂਰ ਬਣੇ ਰਹੋ।
ਤੇ ਇੱਕ ਵੀਰ ਨੇ ਸੰਧੂ ਹਰਜੀਤ ਜ਼ੀਰੋ ਅੱਠ ਨੇ ਇਹਨਾਂ ਨੂੰ ਕਮੈਂਟ ਕਰਕੇ ਇੱਕ ਸਵਾਲ ਪੁੱਛਿਆ ਕਿ ਇਹਨਾਂ ਦਿਨਾਂ 'ਚ ਚਮਕੌਰ ਸਾਹਿਬ ਤੇ ਫਤਿਹਗੜ੍ਹ ਸਾਹਿਬ 'ਚ ਦਾਰੂ ਦੇ ਠੇਕੇ ਕਿਉਂ ਬੰਦ ਨਹੀਂ ਹੋਏ? ਕਿਉਂਕਿ ਇਹ ਸਭ ਤਾਂ ਪੰਜਾਬ ਵਿੱਚ ਹੈ, ਪੰਜਾਬ ਦਾ ਸਾਰਾ ਹੱਥ ਭਗਵੰਤ ਮਾਨ ਦੇ ਹੱਥ ਵਿੱਚ ਹੀ ਹੈ, ਸਾਰਾ ਕੰਮ ਭਗਵੰਤ ਮਾਨ ਦੇ ਹੱਥ ਵਿੱਚ ਹੈ। ਜੇ ਉਹ ਚਾਹੁੰਦਾ ਤਾਂ ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ ਵਿੱਚ ਪੰਜ ਸੱਤ ਦਿਨਾਂ ਲਈ ਠੇਕੇ ਬੰਦ ਕਰਵਾ ਸਕਦਾ ਸੀ, ਲੇਕਿਨ ਇਸ ਨੇ ਇਹ ਕੰਮ ਨਹੀਂ ਕੀਤਾ। ਤੁਹਾਡੇ ਕੀ ਕਹਿਣੇ ਇਹਨਾਂ ਸਵਾਲਾਂ ਬਾਰੇ, ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।